ਆਮ ਆਦਮੀ ਪਾਰਟੀ ਮੈਂ ਤਾਂ ਬਾਰ-ਬਾਰ ਕਹਿੰਦਾ ਹੁੰਨਾ ਵੀ ਇੱਕ ਝੂਠ ਤੇ ਫਰੇਬ ਦੀ ਪਾਰਟੀ ਹੈ ਜਿਹੜੀ ਲੋਕਾਂ ਨੂੰ ਗੁੰਮਰਾਹ ਕਰਕੇ ਪੰਜਾਬ ਦੇ ਵਿੱਚ ਆਈ ਹੈ ਜਿਨ੍ਹਾਂ ਨੇ ਵੋਟਾਂ ਜਿਹੜੀਆਂ ਲਈਆਂ ਦੇਖੋ 70 ਸਾਲ ਦਾ ਕਾਣਾ ਬਣਾਉ ਜਿਹੜਾ ਹੈ ਖਰਾਬ ਚੱਲ ਰਿਹਾ ਬਣਿਆ ਹੋਇਆ ਹੈਗਾ ਆਖਰ ਟਾਈਮ ਤੇ ਲੁਕੂ ਬਣਾਉ ਸਿਰਫ 2 ਸਾਲ ਹੋਏ ਆ ਅਸੀਂ ਤਾਂ ਇਹ ਕਹਾਂਗੇ ਅਸੀਂ ਤਾਂ ਪੈਦਾ ਹੀ ਹੋਣ ਹੋਏ ਆ ਜੀ ਮੰਤਰੀ ਲਾਪਰੇ ਚੋਣਾਂ ਨਾਲ ਨਾ ਨਾਤੇ ਉਹ ਤਾਂ ਪਹਿਲੇ ਖਾਸ ਹੋ ਚੁੱਕੇ ਜਿਹੜਾ ਐਮ ਐਲ ਏ ਬਣ ਜੇ ਜਿਹੜਾ ਮੰਤਰੀ ਬਣ ਜਾਵੇ ਖਾਸ ਹੁੰਦਾ ਆਮ ਨਹੀਂ ਰਹਿੰਦਾ ਤੇ ਫਿਰ ਆਮ ਕਰਾ ਦਾ ਨੋਜਵਾਨਾਂ ਨੂੰ ਕੋਈ ਨਹੀਂ ਲੱਪਿਆ ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਸੀਨੀਅਰ ਆਗੂ ਅਹਿਬਾਬ ਗਰੇਵਾਲ ਪਾਰਟੀ ਤੋਂ ਨਰਾਜ਼ ਚੱਲ ਰਹੇ ਨੇ ਕਿਸਨ ਲੈ ਕੇ ਉਹਨਾਂ ਵੱਲੋਂ ਆਪਣੀ ਫੇਸਬੁੱਕ ਪੇਜ ਤੋਂ ਆਮ ਆਦਮੀ ਪਾਰਟੀ ਦਾ ਲੋਗੋ ਵੀ ਹਟਾ ਦਿੱਤਾ ਗਿਆ ਐ ਨਈ ਨਈ ਉਹਨਾਂ ਵੱਲੋਂ ਆਪਣੇ ਵਟਸਐਪ ਤੇ ਕੇਜਰੀਵਾਲ ਦੀ ਡੀਪੀ ਵਾਲੀ ਫੋਟੋ ਵੀ ਹਟਾ ਦਿੱਤੀ ਹੈ ਜਿਸ ਨੂੰ ਲੈ ਕੇ ਮੰਨਿਆ ਜਾ ਰਿਹਾ ਹੈ ਕਿ ਉਹ ਕਾਫੀ ਨਰਾਸ਼ ਨੇ ਲੁਧਿਆਣਾ ਲੋਕ ਸਭਾ ਤੋਂ ਅਹਿਬਾਬ ਗਰੇਵਾਲ ਦਾ ਦਾਵੇਦਾਰੀ ਵੀ ਪੇਸ਼ ਕੀਤੀ ਅਤੇ ਉਹ ਆਮ ਆਦਮੀ ਪਾਰਟੀ ਦੇ ਸੰਭਾਵਿਤ ਉਮੀਦਵਾਰ ਮੰਨੇ ਜਾ ਰਹੇ ਸੀ ਪਰ ਆਖਰੀ ਮੌਕੇ ਤੇ ਆਮ ਆਦਮੀ ਪਾਰਟੀ ਨੇ ਅਸ਼ੋਕ ਪ੍ਰਾਸ਼ਰ ਨੂੰ ਟਿਕਟ ਦੇਣ ਤੋਂ ਬਾਅਦ ਅਹਿਬਾਬ ਗਰੇਵਾਲ ਲਗਾਤਾਰ ਨਰਾਜ਼ ਚ ਵਿਰੋਧੀ ਪਾਰਟੀ ਨੇ ਸਵਾਲ ਖੜੇ ਕੀਤੇ ਉੱਥੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਸਫਾਈ ਦਿੰਦਿਆਂ ਕਿਹਾ ਕਿ ਪਾਰਟੀ ਕੁਤਬ ਮিনার ਦਿੱਤਾ ਰਹਿ ਅਤੇ ਉਹਨਾਂ ਨੂੰ ਸਭ ਪਤਾ ਹੁੰਦਾ ਹੈ ਕਿ ਕਿੱਥੇ ਕੀ ਚੱਲ ਰਿਹਾ ਹੈ ਤੇ ਕਿਸ ਨੂੰ ਟਿਕਟ ਦੇਣੀ ਹੈ। ਹਟਾ ਲਿਆ ਹੈ ਲਗਾਤਾਰ ਨਿਰਾਸ਼ ਚੱਲ ਰਹੇ ਨੇ। ਆਮ ਆਦਮੀ ਪਾਰਟੀ ਮੈਂ ਤਾਂ ਬਾਰ-ਬਾਰ ਕਹਿੰਦਾ ਹੁੰਨਾ ਵੀ ਇੱਕ ਝੂਠ ਤੇ ਫਰੇਬ ਦੀ ਪਾਰਟੀ ਹੈ ਜਿਹੜੀ ਲੋਕਾਂ ਨੂੰ ਗੁੰਮਰਾਹ ਕਰਕੇ ਪੰਜਾਬ ਦੇ ਵਿੱਚ ਆਈ ਹੈ ਜਿਨ੍ਹਾਂ ਨੇ ਵੋਟਾਂ ਜੜੀਆਂ ਲਈਆਂ ਸਾਡੇ ਦੁੱਖ ਦਰਦ ਜ਼ਖਮਾਂ ਦੇ ਉੱਤੇ ਨਮਕ ਛਿੜਕੇ ਲਈਆਂ। ਪਰ ਸਾਰੇ ਬੰਦੇ ਟੁੱਟ ਰਹੇ ਆ ਉਮੀਦਾਂ ਜਿਹੜੇ ਕਹਿੰਦੇ ਸੀ ਆਮ ਲੋਕਾਂ ਨੂੰ ਟਿਕ ਹੁਣ ਇਹ ਬਾਪਜੀ ਵਰਗੇ ਜੱਸੀ ਕੰਗੂੜਾ ਜੀ ਵਰਗੇ ਮਗਰ ਲੱਗੇ ਰਹੇ ਆਪਣੇ ਹੋਟਲਾਂ ਉੱਤੇ ਬੋਰਡ ਲਾਤੇ ਆਪਣਾ ਘਰਾਂ ਦੇ ਲਾਤੇ ਉਹਨਾਂ ਨੇ ਕਿਹਾ ਵੀ ਪਤਾ ਨਹੀਂ ਆ ਹੋਗੀ ਪਰ ਇੱਕ ਖਾਸ ਬੰਦਿਆਂ ਦੀ ਪਾਰਟੀ ਹੈ ਹੁਣ ਖਾਸ ਬੰਦੇ ਇਹਦੇ ਤੇ ਚੋਂਡ ਲਾ ਰਹੇ ਆਮ ਬੰਦਾ ਕੋਈ ਚੋਂਡ ਲਾ ਰੇ ਐਮਐਲਏ ਲੱਭ ਰੇ ਐ ਮੰਤਰੀ ਲੱਭ ਰੇ ਚੋਂਡ ਨਾਲ ਨਾਸਤੇ ਉਹ ਤਾਂ ਪਹਿਲਾਂ ਹੀ ਖਾਸ ਹੋ ਚੁੱਕੇ ਜਿਹੜਾ ਐਮਐਲਏ ਬਣ ਜਵੇ ਜਿਹੜਾ ਮੰਤਰੀ ਬਣ ਜਵੇ ਖਾਸ ਹੁੰਦਾ ਆਮ ਨਹੀਂ ਰਹਿੰਦਾ ਤੇ ਫਿਰ ਆਮ ਕਰਾ ਦਾ ਨੋਜਵਾਂ ਨੇ ਉਹਨਾਂ ਨੂੰ ਕੋਈ ਨਹੀਂ ਲੱਭਿਆ ਹੁਣ ਇਹਨਾਂ ਦੀ ਪਾਰਟੀ ਤਾਂ ਟੁੱਟੀ ਏ ਇਸੇ ਕਰਕੇ ਰਿਹਾ ਜਿਹੜੇ ਜਿਨ੍ਹਾਂ ਦੇ ਉਮੀਦਾਂ ਸੀ ਕਿ ਅਸੀਂ ਇਸ ਪਾਰਟੀ ਜਾਵਾਂਗੇ ਸਾਨੂੰ ਸ਼ਾਇਦ ਕੁਝ ਮਿਲ ਜਾਊਗਾ ਹਰ ਬੰਦੇ ਨੂੰ ਉਮੀਦ ਹੁੰਦੀ ਹੈ ਦੇਖੋ ਇੱਕ ਵਰਕਰ ਨੂੰ ਜਮੀਨੀ ਵਰਕਰ ਨੂੰ ਉਮੀਦ ਹੁੰਦੀ ਹੈ ਪਰ ਇਹ ਜਮੀਨੀ ਵਰਕਰਾਂ ਵਾਲੀ ਪਾਰਟੀ ਨਹੀਂ ਰਹੀ ਇੱਕ ਕ腐ਸ਼ਨ ਵਾਲੀ ਤੇ ਖਾਸ ਬੰਦੇ ਦੀ ਪਾਰਟੀ ਬਣ ਕੇ ਰਹਿ ਗਈ ਨੇ ਆ ਬਾਪ ਗਰੀਵਾਲ ਨੇ ਅੱਜ ਆਪਣੇ ਪੇਜ ਤੋਂ ਲੋਕੋ ਦਾਤਾ ਮੋਰੀ ਪੜੀ ਦਾ ਸੋ ਕਿਸ ਤਰ੍ਹਾਂ ਜਿਹੜਾ ਉਹਨਾਂ ਨੂੰ ਵੀ ਮਨਾਇਆ ਜਾ ਰਿਹਾ ਕਿਸ ਤਰ੍ਹਾਂ ਨਾਲ ਲੈ ਕੇ ਚਲੇ ਆਇਆ ਦੇਖੋ ਇਲੈਕਸ਼ਨ ਦੇ ਟਾਈਮ ਦੇ ਉੱਪਰ ਥੋੜਾ ਬਹੁਤ ਇਸ ਤਰ੍ਹਾਂ ਦਾ ਰੋਜ਼ ਹਰ ਪਾਰਟੀ ਦੇ ਅੰਦਰ ਆਉਂਦਾ ਹੀ ਆਉਂਦਾ ਵਾ ਹਰ ਬੰਦੇ ਨੂੰ ਉਮੀਦ ਹੁੰਦੀ ਹੈ ਕਿ ਮੈਨੂੰ ਇੰਨੇ ਸਾਲ ਹੋ ਗਏ ਕੰਮ ਕਰਦੇ ਹੋਏ ਕਿ ਹਦਕੀ ਹੋ ਸਕਦਾ ਕਿ ਮੈਨੂੰ ਕੋਈ ਚੌਂਲੜ ਦਾ ਮੌ ਉਨ ਉੱਪਰ ਬੈਠ ਕੇ ਸਭ ਕੋ ਨਜ਼ਰ ਆਂਦਾ ਕਿ ਥੱਲੇ ਗਰਾਊਂਡ ਦੇ ਉੱਪਰ ਕੀ ਹੋ ਰਿਹਾ ਵਾ ਕਿਸ ਤਰ੍ਹਾਂ ਹੋ ਰਿਹਾ ਪਾਰਟੀ ਜੋ ਵੀ ਡਿਸੀਜਨ ਲੈਂਦੀ ਹੈ ਹਰ ਵੋਲੰਟਰੀ ਦੇ ਫਾਇਦੇ ਵਾਸਤੇ ਲੈਂਦੀ ਹੈ ਭਲੇ ਵਾਸਤੇ ਲੈਂਦੀ ਹੈ ਅਤੇ ਪਾਰਟੀ ਦੇ ਚੜ੍ਹਦੀ ਕਲਾ ਵਾਸਤੇ ਫੈਸਲਾ ਕਰਦੀ ਜੋ ਵੀ ਪਾਰਟੀ ਨੇ ਫੈਸਲਾ ਕੀਤਾ ਬਹੁਤ ਵਧੀਆ ਕੀਤਾ ਪੱਪੀ ਜੀ ਦਾ ਸਾਰਿਆਂ ਨਾਲ ਤਾਲਮੇਲ ਬਹੁਤ ਵਧੀਆ ਹਰ ਵੋਲੰਟਰੀ ਦੇ ਨਾਲ ਉਹਨਾਂ ਦਾ ਮੇਲ ਮਲਾਪੜਾ ਹੈਗਾ ਵਾ ਮੇਰੇ ਨਾਲ ਵੀ ਬਹੁਤ ਅੱਛੀ ਅੰਡਰਸਟੈਂਡਿੰਗ ਹੈਗੀ ਆ ਅਸੀਂ ਪਾਰਟੀ ਦੇ ਡਿਸੀਜਨ ਤੋਂ ਪੂਰੀ ਤਰ੍ਹਾਂ ਖੁਸ਼ ਆ ਜੀ ਪਰ ਕਰ ਬਣਾਇ ਜਾਊਗਾ ਇਹ ਵਾ ਗਰੇਵਾ ਜਿਸ ਤਰ੍ਹਾਂ ਚੱਲ ਰਿਹਾ ਨੁਕੋ ਪ ਜਿਸ ਤਰ੍ਹਾਂ ਵੀ ਕੋਈ ਨਤੀਜਾ ਨਿਕਲੇਗਾ ਵਧੀਆ ਨਿਕਲੇਗਾ ਠੀਕ ਬਹੁਤ ਘੱਟ ਚੱਲ ਰਹੀਆਂ ਲੋਕ ਸਭਾ ਦੀਆਂ ਸੋ ਆਪਣੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਪੱਪੀ ਜੀ ਲਗਾਤਾਰ ਘੁੰਮ ਰਹੇ ਨੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਸਮਰਥਨ ਮਿਲ ਰਿਹਾ ਹੈ ਕਿੰਨਾ ਜਿਹੜਾ ਚੋਣ ਸਰਗਰਮੀਆਂ ਕਿੱਦਾਂ ਚੱਲ ਰਹੀਆਂ ਸਭ ਤੋਂ ਵੱਲਾਂ ਤੁਹਾਡੇ ਜਿੰਨੇ ਵੀ ਦਰਸ਼ਕ ਇਹ ਚੈਨਲ ਦੇਖ ਰਹੇ ਨੇ ਮੇਰੇ ਵੱਲੋਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਗਰਮੀਆਂ ਸਾਡੀਆਂ ਕਾਫੀ ਤੇਜ਼ ਨੇ ਤੁਸੀਂ ਦੇਖਿਆ ਨਾ ਤੁਸੀਂ ਵੀ ਹਰ ਮੀਟਿੰਗ ਦੇ ਵਿੱਚ ਜਾਣੇ ਹੋ ਹਰ ਪਿੰਡਾਂ ਚ ਜਾਣੇ ਹੋ ਜਿੱਥੇ ਪੱਪੀ ਜਾਂਦੇ ਨੇ ਲੋਕਾਂ ਦਾ ਭਰਪੂਰ ਸਮਰਥਨ ਮਿਲ ਰਿਹਾ ਲੋ ਔਰ ਜੋ ਮਾਨ ਸਾਹਿਬ ਜੀ ਨੇ ਦਿੱਤਾ ਹੋਇਆ ਵੀ 13 0 ਵਾਲਾ ਨਾਰਾ ਉਹ ਅਸੀਂ ਪੂਰਾ ਕਰਕੇ ਹਟਾਂਗੇ ਜੀ ਜੀ ਕਿ ਸਰ ਕਿਸ ਤਰ੍ਹਾਂ ਦਾ ਸਮਰਥਨ ਲੋਕਾਂ ਦਾ ਜਿਹੜਾ ਮਿਲ ਰਿਹਾ ਹੈ? ਲੋਕਾਂ ਦਾ ਸਮਰਥਨ ਬਹੁਤ ਵਧੀਆ ਤੁਸੀਂ ਦੇਖਿਓਗੇ ਮੀਟਿੰਗਾਂ 'ਚ ਬੇਤਹਾਸ਼ਾ ਲੋਕ ਸੈਕਿੰਡ ਦੀ ਗਿਣਤੀ 'ਚ ਪਹੁੰਚ ਰਹੇ ਨੇ ਉਹ ਸੁਣਦੇ ਵੀ ਨੇ ਪੱਪੀ ਜੀ ਨੂੰ ਸੁਣਦੇ ਨੇ ਔਰ ਪੱਪੀ ਜੀ ਨੇ ਆਪਣੇ ਵੀ ਤੌਰ ਦੇ ਉੱਪਰ ਵੀ ਕਈ ਲੋਕਾਂ ਨੂੰ ਗਾਰੰਟੀ ਦਿੱਤੀਆਂ ਨੇ ਮੇਨ ਮੁੱਦਾ ਉਹਨਾਂ ਨੇ ਇਸ ਵਾਰ ਫਿਰ ਨਸ਼ੇ ਦਾ ਚੱਕਿਆ ਹੋਇਆ ਵਾ ਕਿ ਉਹਨਾਂ ਨੇ ਆਪਣੇ ਹਲਕੇ ਦੇ ਵਿੱਚੋਂ ਹਲਕਾ ਸੈਂਟਰ ਦੇ ਵਿੱਚ ਉਹ ਨਸ਼ੇ ਦੇ ਕਾਫੀ ਕੰਟਰੋਲ ਕੀਤਾ ਵਾ ਅਗਰ ਉਹ ਐਮਪੀ ਬਣ ਜਾਂਦੇ ਨੇ ਤਾਂ ਸਾਰੀਆਂ 9 ਤੇ 9 ਵਿਧਾਨ ਸਭਾ ਹਲਕੇ ਵਿੱਚ ਵੀ ਨਸ਼ੇ ਦੇ ਉੱਪਰ ਉਹ ਕੰਮ ਕਰਨਗੇ ਔਰ ਉਹ ਖੁੱਲ ਕੇ ਕੰਮ ਕਰਨਗੇ ਕਿਸੇ ਕੋਲ ਉਹਨਾਂ ਨੂੰ ਆਪਣੇ ਆਪ ਨੂੰ ਉਹ ਬਿਲਕੁਲ ਨਿਰ ਨਿਰਰ ਸਮਝਦੇ ਨੇ ਕਿ ਨਸ਼ੇ ਦੇ ਉੱਪਰ ਕੰਟਰੋਲ ਕਰਨਾ ਉਹਨਾਂ ਵਾਸਤੇ ਹੁਣ ਕਾਫੀ ਸੋਖਾ ਹੋ ਗਿਆ ਕਿਉਂਕਿ ਪਿਛਲੇ 2 ਸਾਲ ਤੋਂ ਇਸ ਦੇ ਉੱਪਰ ਚੰਗੇ ਤਰੀਕੇ ਨਾਲ ਕੰਮ ਕਰ ਰਹੇ ਨੇ ਲੱਗਦਾ ਵੀ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਅੱਜ ਵੀ ਹੈਗਾ ਹੈ ਹਜੇ ਵੀ ਜਿਹੜੇ ਆ ਕਿਤੇ ਲੱਗੇ ਤੇ ਕੰਟਰੋਲ ਕਰਨ ਦੀ ਲੋੜ ਹੈਗੀ ਆ ਪਿਛਲੀ ਸਰਕਾਰਾਂ ਵਾਲੇ ਬੁੱਕਾ ਫਾਦੇ ਸੋ ਖਾਦੀ ਆ ਪਰ ਨਸ਼ੇ ਦੇ ਠੱਲ ਨਹੀਂ ਪਾਈ ਦੇਖੋ 70 ਸਾਲ ਦਾ ਤਾਣਾ ਮੂਨਾ ਜਿਹੜਾ ਹੈ ਖਰਾਬ ਚੱਲ ਰਿਹਾ ਬਣਿਆ ਹੋਇਆ ਹੈਗਾ ਆਖਰ ਟਾਈਮ ਤਾਂ ਲੱਗੂਗਾ ਨਾ ਸਿਰਫ 2 ਸਾਲ ਹੋਏ ਆ ਅਸੀਂ ਤਾਂ ਇਹ ਕਹਾਂਗੇ ਅਸੀਂ ਤਾਂ ਪੈਦਾ ਹੀ ਹੋਣ ਹੋਏ ਆ ਅਜੇ ਅਸੀਂ ਅਜੇ ਸਿੜੀਆਂ ਚੜ ਰਹੇ ਆ ਤੇ 2 ਸਾਲਾਂ ਦੇ ਵਿੱਚ ਮਾਨ ਸਾਹਿਬ ਨੇ ਕਾਫੀ ਨਸ਼ੇ ਨੂੰ ਲੈ ਕੇ ਗੰਭੀਰਤਾ ਦੇ ਨਾਲ ਕੰਮ ਕੀਤਾ ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋਈਆਂ ਨੇ بڑے ਗੈਂਗਸਟਰ ਵੀ ਮਰੇ ਨੇ ਔਰ ਤੁਸੀਂ ਦੇਖਿਆ ਨਾ ਕਾਫੀ ਪ੍ਰੋਗਰੈਸ ਹੋਈ ਹੈ ਪਰ ਹੌਲੀ ਹੌਲੀ ਅਸੀਂ ਇਸ ਨੂੰ ਕਾਮਯਾਬੀ ਨਾਲ ਸਿਰੇ ਚੜਾਵਾਂਗੇ ਸਰ ਇੱਕ ਜਿਹੜਾ ਲਗਾਤਾਰ ਵਿਰੋਧੀ ਪਾਰਟੀਆਂ ਨੇ ਉਹ ਕਰਜ਼ੇ ਨੂੰ ਲੈ ਕੇ ਸਵਾਲ ਖੜੇ ਕਰਦੀਆਂ ਨੇ ਉਹ ਕਹਿੰਦੇ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਉਹ ਬਿਤੇ ਦਿਨੀ ਵੀ ਕਰਜ਼ਾ ਲੈ ਗਿਆ ਹੈ ਮੁਲਾਜ਼ਮਾਂ ਨੂੰ ਦੇ ਨਹੀਂ ਤਨਖਾਹ ਨਹੀਂ ਸੋ ਕਿਸ ਤਰ੍ਹਾਂ ਦੇਖਦੇ ਹੋ ਪੂਰੇ ਮਾਲੇ ਨਹੀਂ ਅਸਰ ਤੋਂ ਕੋਈ ਸੀਨ ਨਹੀਂ ਹੈ ਸਾਡਾ ਜਿਹੜਾ ਰੈਵਨਿਊ ਹੈਗਾ ਮਾਨਜੋਗ ਸਾਡੇ ਐਫਐਮ ਜਿਹੜਾ ਸਾਡੇ ਫਾਈਨੈਂਸ ਮਿਸ ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਉਲਟਾ ਸੜਾ ਕਰਜ਼ਾ ਘਟਿਆ ਵਾ ਨਾ ਕਿ ਵਧਿਆ ਵਾ ਹੁਣ ਤੱਕ ਵਿਆਸ ਦੇ ਨਾਲ ਨਾਲ ਜਿਹੜਾ ਹੈਗਾ ਰੁਪਈਆ ਜੋ ਪਹਿਲਾਂ 300 ਕਰੋੜ ਦੇ ਆਸ-ਪਾਸ ਸੀਗਾ ਉਹ ਉਹ ਉਸ ਤੋਂ ਵਿੱਚ ਤੁਸੀਂ ਕਿਤੇ ਵੀ ਪਤਾ ਕਰ ਸਕਦੇ ਹੋ ਉਹ ਘਟਿਆ ਕਰ ਜਾਉ ਵਧਿਆ ਨਹੀਂ ਕਰ ਜੀ ਅੱਛਾ ਲਗਾਤਾਰ ਪਰ ਪਿਛਲੀ ਸਰਕਾਰਾਂ ਵੱਲੋਂ ਵੀ ਕਰਜ਼ਾ ਲਿਆ ਗਿਆ ਤੁਹਾਡੀ ਸਰਕਾਰ ਵੱਲੋਂ ਵੀ ਕਰਜ਼ਾ ਲਿਆ ਜਾ ਰਿਹਾ ਸੋ ਲੱਗਦਾ ਕਿਤਨੇ ਕਿਤੇ ਆਮਦਨ ਜਿਹੜੀ ਆ ਉਹ ਘਟਿਆ ਪੰਜਾਬ ਦੀ ਤੇ ਖਰਚੇ ਜਿਹੜੇ ਆ ਉਹ ਲਗਾਤਾਰ ਵਧੇ ਜਾ ਰਹੇ ਦੇਖੋ ਸਾਡੀ ਸਰਕਾਰ ਲੱਗੀ ਹੋਈ ਹੈ ਸਾਡੇ ਜਿਹੜੇ ਐਫਐਮ ਮੰਤਰੀ ਸਾਹਿਬ ਹੈਗੇ ਨੇ ਹਰਪਾਲ ਚਿਮਾ ਜੀ ਬਿਲਕੁਲ ਰੈਵਨੂ ਵਧਾਉਣ ਵਾਸਤੇ ਹਰ ਤਰੀਕੇ ਦੇ ਨਾਲ ਲੱਗੇ ਹੋਏ ਨੇ ਕਿਸ ਤਰੀਕੇ ਨਾਲ ਸਰਕਾਰ ਦੇ ਆਮਦਨ ਵਧਾ ਸਕਦੀ ਆ ਉਹ ਹੌਲੀ ਹੌਲੀ ਸਾਰਾ ਕੰਟਰੋਲ ਕੀਤਾ ਜਾਏਗਾ ਮਕਰ ਸਾਹਿਬ ਇੱਕ ਚੋਣਾ ਚੱਲ ਰਹੀ ਹੈ ਨੇ ਲਗਾਤਾਰ